ਚਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਸੈਟਰਡੇ ਸਪੈਸ਼ਲ, ਜਿਹੜੀ ਕਿ ਹਰ ਸੈਟਰਡੇ ਸਪੈਸ਼ਲ ਵੀਡੀਓ ਆਉਂਦੀ ਆ ਪ੍ਰਿੰਟ ਸੂਟਾਂ ਦੀ, ਸੋ ਪ੍ਰਿੰਟ ਸੂਟਾਂ ਦੀ ਵੀਡੀਓ ਲੈ ਕੇ ਆਈ ਹਾਂ। ਬਹੁਤ ਸੋਹਣੇ, ਬਹੁਤ ਹੀ ਪਿਆਰੇ ਇਹ ਸੂਟ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਜਿਹੜੀਆਂ ਭੈਣਾਂ ਆਪਣੀ ਵੀਡੀਓ ਤੇ ਜਿਹੜੀਆਂ ਭੈਣਾਂ ਜਾ ਕੇ ਕਮੈਂਟ ਕਰਦੀਆਂ ਨੇ, ਉਹਨਾਂ ਲਈ ਆਪਾਂ ਹਰ ਸੈਟਰਡੇ ਇਹਨਾਂ ਵਿੱਚੋਂ ਹੀ ਗਿਫਟ ਉਹਨਾਂ ਦੀ ਪਸੰਦ ਦਾ ਸੂਟ ਹੀ ਜਾਣਾ ਹੁੰਦਾ, ਜਿਹੜਾ ਆਪਾਂ ਵਧੀਆ ਕਮੈਂਟ ਹਨਾ ਕੱਢਦੇ ਆ ਹਰੇਕ ਸੈਟਰਡੇ। ਪਿਛਲੇ ਸੈਟਰਡੇ ਇਹ ਨਿਕਲਿਆ ਨਹੀਂ ਸੀਗਾ ਤੇ ਤਾਂ ਕਰਕੇ ਇਹ ਸੈਟਰਡੇ ਆਪਾਂ ਦੋ ਕਮੈਂਟ ਕੱਢਾਂਗੇ। ਵੀਡੀਓ ਸਟਾਰਟਿੰਗ ਹੋਣ ਤੋਂ ਪਹਿਲਾਂ ਆਪਾਂ ਕਮੈਂਟ ਜ਼ਰੂਰ ਕੱਢਾਂਗੇ, ਉਸ ਤੋਂ ਬਾਅਦ ਹੀ ਸੂਟ ਦਿਖਾਉਣੇ ਮੈਂ ਸ਼ੁਰੂ ਕਰੂੰਗੀ। ਸੋ ਇਸੇ ਤਰ੍ਹਾਂ ਆਪਣੇ ਸੋਹਣੇ ਸੋਹਣੇ ਪਿਆਰੇ ਪਿਆਰੇ ਜਿਹੇ ਕਮੈਂਟ, ਵੀਡੀਓ ਆਪਾਂ ਸਾਰੇ ਹਫਤੇ ਦੀ ਕੋਈ ਵੀ ਵੀਡੀਓ ਦਾ ਲਿੰਕ ਚੱਕ ਸਕਦੇ ਹਾਂ ਤੇ ਕਿਸੇ ਵੀ ਵੀਡੀਓ ਤੋਂ ਕਮੈਂਟ ਚੱਕ ਸਕਦੇ ਹਾਂ, ਠੀਕ ਹੈ ਜੀ। ਤੇ ਹਰ ਸੈਟਰਡੇ, ਹਰ ਵੀਕ ਦੀ, ਯਾਨੀ ਕਿ ਹਰ ਸੈਟਰਡੇ ਐਂਡ ਦੇ ਵਿੱਚ, ਕਿਉਂਕਿ ਸੰਡੇ ਨੂੰ ਆਪਣੀ ਵੀਡੀਓ ਨਹੀਂ ਆਉਂਦੀ ਜੀ, ਸੈਟਰਡੇ ਐਂਡ ਵਾਲੀ ਵੀਡੀਓ 'ਚ ਆਪਾਂ ਕਮੈਂਟ ਅਨਾਉਂਸ ਕਰਦੇ ਹੁੰਦੇ ਆ। ਸੋ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਵੀ ਇਹ ਸੋਹਣਾ ਜਿਹਾ ਸੂਟ ਤੁਹਾਡੇ ਘਰ ਤੱਕ ਗਿਫਟ ਦੇ ਤੌਰ ਤੇ ਮਿਲ ਸਕੇ। ਸ਼ਾਪ ਦਾ ਟਾਈਮਿੰਗ ਆਪਣਾ 10 ਤੋਂ 5 ਆ, 10 ਤੋਂ 5 ਐਨੀ ਟਾਈਮ ਤੁਸੀਂ ਵਿਜ਼ਿਟ ਕਰ ਸਕਦੇ ਹੋ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਹੈ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਲਓ ਜੀ, ਤੁਹਾਨੂੰ ਦਿਖਾਉਣ
ਲਓ ਜੀ, ਇੱਥੇ ਆਪਾਂ ਕਮੈਂਟ ਕੱਢਣ ਲੱਗੇ ਆ YouTube ਦਾ ਕਿਸੇ ਵੀ ਵੀਡੀਓ ਦਾ, ਯਾਨੀ ਕਿ ਹਫਤੇ ਦੇ ਲਾਸਟ ਤੇ ਆਪਾਂ ਸੈਟਰਡੇ ਵਾਲੀ ਆਹ ਵੀਡੀਓ ਚ ਪਾਉਂਦੇ ਆ, ਤਾਂ ਹਫਤੇ ਦੀ ਹੋਈ ਇਹ ਕਿਸੇ ਵੀ ਵੀਡੀਓ ਹੋ ਸਕਦੀ ਹੈ। ਉਹ ਭੈਣ ਨੂੰ ਪਤਾ ਉਹ ਜਿਨ੍ਹਾਂ ਦਾ ਕਮੈਂਟ ਨਿਕਲੂ ਵੀ ਉਹਨਾਂ ਨੇ ਕਿਹੜੀ ਕਮੈਂਟ ਵੀਡੀਓ ਤੇ ਕਿੱਦਣ ਵਾਲੀ ਤੇ ਕਮੈਂਟ ਕੀਤਾ ਸੀ, ਠੀਕ ਹੈ। ਸੋਮਵਾਰ ਤੋਂ ਸ਼ੁੱਕਰਵਾਰ ਤੱਕ ਦੀ ਕਿਸੇ ਵੀ ਵੀਡੀਓ ਨੂੰ ਮੈਂ ਚੱਕ ਕੇ ਉਹਦਾ ਆਪਾਂ ਕਮੈਂਟ ਕੱਢ ਸਕਦੇ ਹਾਂ ਤੇ ਉਹਦਾ ਆਪਾਂ ਲਿੰਕ ਚੱਕ ਲਿਆ ਜੀ। ਚੱਕ ਕੇ ਆਪਾਂ ਇੱਥੇ ਕਮੈਂਟ ਕੱਢਦੇ ਹਾਂ ਜਿਹੜੀ ਵੀ ਭੈਣ ਦਾ ਆਊਗਾ। ਲਓ ਜੀ, ਇਹ ਹੈਗਾ ਵਾ ਫਸਟ ਵਿਨਰ ਅੰਮ੍ਰਿਤਪਾਲ ਸਿੱਧੂ, ਠੀਕ ਹੈ ਜੀ। ਇਹ ਆਪਣਾ ਸਕਰੀਨਸ਼ਾਟ ਤੁਸੀਂ ਆਪਣਾ ਭੇਜ ਸਕਦੇ ਹੋ ਜੀ WhatsApp ਦੇ ਉੱਪਰ, ਤੇ ਜਿਹਦੇ ਉੱਪਰ ਤੁਹਾਨੂੰ ਸੂਟ ਜਾਊਗਾ ਜੀ। ਤੇ ਇਸ ਵਾਰ ਆਪਾਂ ਕੱਢਣੇ ਆ ਦੋ, ਸੋ ਆਪਾਂ ਇੱਕ ਸੈਕਿੰਡ ਕੱਢਦੇ ਹਾਂ ਦੁਬਾਰਾ। ਲਓ ਜੀ, ਸੈਕਿੰਡ ਹੈਗੇ ਆਪਣੇ ਯੂਜ਼ਰ 1235 ਤੇ
ਦਿਖਾਉਂਦੀ ਆ ਅੱਜ ਦੇ ਸੋਹਣੇ ਸੋਹਣੇ ਪ੍ਰਿੰਟ suit.
ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ suit ਚੈੱਕ ਕਰ ਲਓ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਇਹ ਪ੍ਰਿੰਟ ਆ, ਰੈੱਡ ਕਲਰ ਦੇ ਉੱਪਰ ਆ। ਰੈੱਡ ਕਲਰ ਆ, ਰੈੱਡ ਮਹਿਰੂਨੀ ਜਿਹਾ ਸ਼ੇਡ ਆ, ਡਾਰਕ ਰੈੱਡ ਸ਼ੇਡ ਜਿਹਾ ਨਹੀਂ ਹੈਗਾ, ਮਹਿਰੂਨੀ ਜਿਹੀ ਟੋਨ ਦੇ ਉੱਪਰ ਆ। ਇਹ ਸਿੰਗਲ ਪੀਸ ਹੀ ਆ। ਹੁਣ ਇਹਨਾਂ ਵਿੱਚ ਸਿੰਗਲ ਸਿੰਗਲ ਪੀਸ ਹੀ ਰਹਿ ਚੁੱਕੇ ਆ, ਕਿਸੇ ਵਿੱਚ ਹੀ ਤੁਹਾਨੂੰ ਕਲਰ ਚਾਰਟ ਮਿਲੂਗਾ, ਨਹੀਂ ਤਾਂ ਸਾਰਿਆਂ ਦੇ ਵਿੱਚ ਜ਼ਿਆਦਾਤਰ ਸਿੰਗਲ ਪੀਸ ਹੀ ਮਿਲਣਗੇ। ਪ੍ਰਾਈਸ ਸਾਰੇ ਸੂਟਾਂ ਦਾ 600 ਰਹੂਗਾ, ਫ੍ਰੀ ਕੋਰੀਅਰ ਦੇ ਨਾਲ, ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਪੈਣਗੇ ਜੀ। ਚਾਹੇ ਇੱਕ ਸੂਟ ਮੰਗਾ ਲਿਓ, ਚਾਹੇ ਦੋ ਮੰਗਾ ਲਓ, ਚਾਹੇ ਚਾਰ ਮੰਗਾ ਲਓ, ਜਿੰਨੇ ਮਰਜ਼ੀ ਸੂਟ ਤੁਸੀਂ ਮੰਗਾ ਸਕਦੇ ਹੋ। ਨੈਕਸਟ ਵਾਲਾ ਰਹੂਗਾ, ਦੇਖੋ ਇਹ ਗ੍ਰੀਨੀ ਜਿਹਾ ਸ਼ੇਡ ਆ, ਪੈਰਟ ਗ੍ਰੀਨ ਜਿਹਾ ਸ਼ੇਡ ਆ, ਬਹੁਤ ਸੋਹਣਾ ਅਲੱਗ ਜਿਹਦਾ ਸ਼ੇਡ ਆ, ਇਹ ਵੀ ਨਿੱਕੀ ਬੂਟੀ ਦਾ ਪ੍ਰਿੰਟ ਆ ਗਿਆ। ਥਰਡ ਵਾਲਾ ਜਿਹੜਾ ਅਸੀਂ ਤੁਹਾਨੂੰ ਦਿਖਾਵਾਂਗੇ, ਇਹ ਵੀ ਨਿੱਕੀ ਜਿਹੀ ਬੂਟੀ ਦਾ ਪਿੰਕ ਕਲਰ ਦਾ ਲਾਈਟ ਪਿੰਕ ਸ਼ੇਡ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਇਹ ਆਲ ਓਵਰ suit ਰਹਿਣਗੇ, ਕੱਟ ਇਹਨਾਂ ਦੀ ਪ੍ਰੋਪਰ ਤੁਹਾਨੂੰ 5 ਮੀਟਰ ਮਿਲੂਗੀ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਇੱਕ ਸੂਟ ਇਹਦੇ ਵਿੱਚ ਆਹ ਵਾ ਜਿਹੜਾ ਮੈਚਿੰਗ ਰਹੂਗਾ, ਇੱਕ ਸੂਟ ਜਸਟ ਮੈਚਿੰਗ ਰਹੂਗਾ। ਆ ਲਓ, ਇਦਾਂ ਇਹਦੀ ਸ਼ਰਟ ਰਹੂਗੀ। ਇਹ ਗ੍ਰੇ ਕਲਰ ਆ, ਲਾਈਟ ਜਿਹਾ ਗ੍ਰੇ ਕਲਰ ਆ। ਇਹ 2.5-2.5 ਮੀਟਰ ਦੀ ਇਹਨਾਂ ਦੀ ਕੱਟ ਮਿਲੂਗੀ ਤੁਹਾਨੂੰ ਇਸ ਤਰ੍ਹਾਂ, ਨਾਲ ਇਹਦੇ ਇਸ ਤਰ੍ਹਾਂ ਲਾਈਨਿੰਗ ਵਾਲੀ ਰਹੂਗੀ ਬਾਟਮ। ਠੀਕ ਹੈ ਜੀ। ਜਿਹੜਾ ਮਰਜ਼ੀ ਪੀਸ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਆਪਣਾ ਸਕਰੀਨਸ਼ਾਟ ਲੈਣਾ ਤੇ WhatsApp ਦਾ ਨੰਬਰ ਸਾਡਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ। ਲਓ ਜੀ, ਇਹ ਆ ਗਿਆ ਓਲਡ ਏਜ ਵਾਸਤੇ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ ਹਨਾ। ਤੇ ਪ੍ਰਗਤੀ ਬ੍ਰਾਂਡ ਦੇ ਰਹਿਣਗੇ, ਬ੍ਰਾਂਡਿੰਗ ਬਹੁਤ ਸੋਹਣੀ ਆ ਸੂਟਾਂ ਦੀ, ਬਹੁਤ ਪਿਆਰੀ ਆ। ਸਾਰੇ ਏਕੇ ਦੇ, ਪ੍ਰਗਤੀ ਦੇ, ਵਧੀਆ ਪਿਓਰ ਕਾਟਨ ਦੇ ਆ, 1% ਕੋਈ ਸਿੰਥੈਟਿਕ ਬੇਸ ਨਹੀਂ ਹੈਗਾ। ਸਾਰੇ ਸਟੱਫ ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਹੀ ਪਿਆਰਾ। ਆ ਲਓ ਜੀ, ਇਸ ਤਰ੍ਹਾਂ ਰਹੂਗਾ ਬਲੂ ਕਲਰ ਦੇ ਉੱਪਰ, ਇਹ ਵੀ ਨਿੱਕੀ ਬੂਟੀ ਦਾ ਪ੍ਰਿੰਟ ਰਹੂਗਾ, ਬਲੂ ਕਲਰ ਰਹੂਗਾ, ਬਹੁਤ ਹੀ ਸੋਹਣਾ। ਗਰਮੀਆਂ ਲਈ ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਆ। ਜਿਹੜਾ ਮਰਜ਼ੀ ਇਹਨਾਂ ਚੋਂ ਪ੍ਰਿੰਟ ਚੱਕ ਲਿਓ, ਜਿਹੜਾ ਮਰਜ਼ੀ ਤੁਸੀਂ ਆਪਣਾ।
ਆਹ ਸੂਟ ਅੰਦਰਲਾ ਨਹੀਂ ਸੀ।
ਨਹੀਂ, ਮਸਟਰਡ ਸ਼ੇਡ ਇਹ ਹੈਗਾ ਜੀ, ਮਸਟਰਡ ਸ਼ੇਡ ਬਹੁਤ ਹੀ ਸੋਹਣਾ ਜਿਹਾ, ਬਹੁਤ ਹੀ ਪਿਆਰਾ ਜਿਹਾ। ਇਹ ਫੋਇਲ ਜਿਹੀ ਪ੍ਰਿੰਟਿੰਗ ਦੇ ਉੱਪਰ ਰਹੂਗਾ। ਜਿਹੜਾ ਪਿੰਕ ਸ਼ੇਡ ਦਿਖਾਉਂਗੀ, ਇਹ ਵੀ ਫੋਇਲ ਜਿਹੀ ਲੁੱਕ ਦੇ ਉੱਪਰ ਹੀ ਦਿਖਾਉਂਗੀ, ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਆ। ਆ ਲਓ ਜੀ, ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਕੈਮਰਿਕ ਕਾਟਨ ਆ, ਪਿਓਰ ਵਾਲੀ ਬਿਲਕੁਲ। ਜਿੰਨਾ ਪਾਉਂਗੇ ਉਨਾ ਹੀ ਸਕੂਨ ਦਊਗੀ, ਜਿੰਨਾ ਧੋਵੋਗੇ ਉਨਾ ਹੀ ਕੱਪੜੇ ਨੇ ਸੌਫਟ ਹੁੰਦੇ ਜਾਣਾ, ਉਨਾ ਹੀ ਜਾਣੀ ਕਿ ਲਾਈਟ weight ਹੁੰਦੇ ਜਾਣਾ। ਇਹ ਆ ਗਏ ਨਿੱਕੀ ਬੂਟੀ ਦੇ ਪ੍ਰਿੰਟ, ਇਹਦੇ ਨਾਲ ਦਾ ਨੀਚੇ ਆਪਾਂ ਇੱਕ ਕਲਰ ਪਿੰਕ ਖੋਲਿਆ, ਉਹਦੇ ਵਿੱਚ ਤੁਹਾਨੂੰ ਫਰੋਜ਼ੀ ਸ਼ੇਡ ਵੀ ਮਿਲ ਜੂਗਾ। ਇਹ ਵੀ ਬਹੁਤ ਪਿਆਰਾ ਸ਼ੇਡ ਆ, ਸਕਿਨ ਕਲਰ ਦੀ ਪ੍ਰਿੰਟਿੰਗ ਆ ਉੱਪਰ, ਜਿੰਨੀ ਵੀ ਬੂਟੀ ਬਣੀ ਹੋਈ ਆ ਸਾਰੀ ਸਕਿਨ ਕਲਰ ਦੇ ਨਾਲ ਬਣੀ ਹੋਈ ਆ। ਲੈਮਨ ਸ਼ੇਡ ਆ ਲਓ ਜੀ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹਦੇ ਵਿੱਚ ਹੈ ਸਾਡੇ ਕੋਲ ਸਿੰਗਲ ਕਲਰ ਹੀ ਰਹਿ ਗਿਆ, ਅਦਰ ਕਲਰ ਨਹੀਂ ਹੈਗਾ। ਇਹਦੇ ਤਿੰਨ ਚਾਰ ਕਲਰ ਆਏ ਸੀ ਆਪਣੇ ਕੋਲ, ਹੁਣ ਇਹ ਪਿੰਕ ਕਲਰ ਦੇ ਵਿੱਚ ਹੀ ਓਨਲੀ। ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਹੀ ਪਿਆਰੇ ਨੇ, ਜਿਹੜਾ ਮਰਜ਼ੀ ਪ੍ਰਿੰਟ ਤੁਸੀਂ ਚੱਕ ਸਕਦੇ ਹੋ। ਹਲੋ, ਇਹ ਆ ਗਿਆ ਮੋਰ ਪੰਖੀਆ ਫਰੋਜ਼ੀ ਜਿਹਾ ਸ਼ੇਡ। ਇਹ ਵੀ ਕਲਰ ਬਹੁਤ ਸੋਹਣਾ, ਵਾਈਟ ਪ੍ਰਿੰਟਿੰਗ ਦੇ ਨਾਲ, ਸਾਰਾ ਵਾਈਟ ਲੈਸਿਸ ਦੇ ਨਾਲ ਤੁਸੀਂ ਇਹਨੂੰ ਉੱਪਰ ਡਿਜ਼ਾਈਨਿੰਗ ਕਰ ਸਕਦੇ ਹੋ, ਬਹੁਤ ਸੋਹਣੀ ਡਿਜ਼ਾਈਨਿੰਗ ਹੋਊਗੀ। ਇੱਕ ਤੁਹਾਨੂੰ ਮਿਲੂਗਾ ਜੀ ਬਲੈਕ ਕਲਰ, ਇਹ ਵੀ ਵਾਈਟ ਦੇ ਨਾਲ ਹੀ ਸਾਰਾ ਰੈਡੀ ਹੋਊਗਾ। ਵਾਈਟ ਪਾਈਪਿੰਗਸ ਵਗੈਰਾ ਲਗਾ ਕੇ ਜਿਵੇਂ ਮਰਜ਼ੀ ਵਾਈਟ ਦੁਪੱਟੇ ਦੇ ਨਾਲ ਇਹ ਰੈਡੀ ਹੋ ਜਾਊਗਾ। ਚਾਹੋ ਬਲੈਕ ਦੁਪੱਟਾ ਵੀ ਲੈ ਸਕਦੇ ਹੋ। ਬਹੁਤ ਸੋਹਣੇ ਪੀਸ ਨੇ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਬਹੁਤ ਪਿਆਰੀਆਂ ਨੇ। ਆ ਲਓ ਜੀ, ਪਰਪਲ ਸ਼ੇਡ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਪਿਆਰਾ।
ਇਹ ਨਾਲ ਖੋਲ੍ਹਤਾ ਆਪਾਂ, ਹਾਂ ਖੋਲ੍ਹਤਾ।
ਇਹਦੇ ਨਾਲ ਦਾ ਹੀ ਖੋਲਿਆ ਸੀ। ਮਸਟਰਡ ਸ਼ੇਡ ਪਹਿਲਾਂ ਖੁੱਲ ਵੀ ਚੁੱਕਿਆ, ਦੁਬਾਰਾ ਦੇਖਣਾ ਦੁਬਾਰਾ ਵੀ ਦੇਖ ਸਕਦੇ ਹੋ। ਇਹਦੇ ਵਿੱਚ ਦੋ ਪੀਸ ਆਪਣੇ ਕੋਲ ਅਵੇਲੇਬਲ ਨੇ, ਕਿਉਂਕਿ ਇਹ ਸਾਰੇ ਥਾਨਾਂ ਦੇ ਥਾਨ ਆਉਂਦੇ ਨੇ, ਚਾਰ ਚਾਰ ਪੀਸਾਂ ਦੀ ਕੱਟ ਹੁੰਦੀ ਆ। ਹੁਣ ਸਾਰਿਆਂ ਵਿੱਚ ਹੀ ਸਾਡੇ ਕੋਲ ਜਸਟ ਸਿੰਗਲ ਸਿੰਗਲ ਪੀਸ ਆ, ਕਿਸੇ ਵਿੱਚ ਹੀ ਕੋਈ ਰੇਅਰ ਹੀ ਹੋਊ ਜਿਹਦੇ ਚ ਡਬਲ ਹੋਊਗਾ, ਨਹੀਂ ਤਾਂ ਸਾਰੇ ਸੂਟ ਸਿੰਗਲ ਰਹਿ ਚੁੱਕੇ ਆ। ਆ ਲਓ, ਇਹ ਵੀ ਕਲਰ ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹਦੇ ਵਿੱਚ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ। ਲਓ ਜੀ, ਮਸਟਰਡ ਸ਼ੇਡ ਮਿਲ ਜੂਗਾ ਇੱਕ ਇਹਦੇ ਵਿੱਚ। ਇੱਕ ਤੁਹਾਨੂੰ ਮਿਲ ਜੂਗਾ ਜੀ red shade, red colour. Printing same ਰਹੂਗੀ, ਬ੍ਰਾਂਡਿੰਗ ਸੇਮ ਰਹੂਗੀ। ਸ਼ੰਕਰ ਬ੍ਰਾਂਡ ਦਾ ਪ੍ਰਿੰਟ ਆ ਇਹ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਸੋਹਣਾ, ਪਿਓਰ ਕੈਮਰਿਕ ਕਾਟਨ ਦੀ ਸਾਰਾ ਸਟੱਫ ਆ ਜੀ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਰਾਇਲ ਬਲੂ ਜਿਹਾ ਕਲਰ। ਇਹ ਕਲਰ ਬਹੁਤ ਰੇਅਰ ਆਉਂਦਾ, ਨੇਵੀ ਬਲੂ ਤਾਂ ਹਮੇਸ਼ਾ ਆਉਂਦਾ ਹੀ ਰਹਿੰਦਾ, ਇਹ ਰਾਇਲ ਕਲਰ ਆ ਜਿਹੜਾ, ਇਹ ਕਾਫੀ ਰੇਅਰ ਆਉਂਦਾ। ਚਾਰ ਕਲਰਾਂ ਉੱਪਰ ਆ ਇਹਦਾ ਕਲਰ ਚਾਰਟ, ਬਹੁਤ ਸੋਹਣਾ ਪ੍ਰਿੰਟ ਆ। ਸੋ ਜਿਹੜਾ ਸੂਟ ਪਸੰਦ ਆ ਉਹ ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਦੋ ਸੂਟ ਤੁਹਾਨੂੰ ਦਿਖਾਉਣ ਲੱਗੇ ਆ ਬਰੋਸ਼ੇ ਦੇ। ਇਹ ਵਧੀਆ ਵਾਲਾ ਸੌਫਟ ਵਾਲਾ ਬਰੋਸ਼ਾ, ਠੀਕ ਹੈ ਜੀ। ਇਹ ਸਾਡੇ ਕੋਲ ਦੋ ਹੀ ਇੱਕੋ ਹੀ ਡਿਜ਼ਾਈਨ ਆਇਆ ਸੀ ਤੇ ਇਹਦੇ ਦੋ ਪੀਸ ਸਾਡੇ ਕੋਲ ਅਵੇਲੇਬਲ ਹੈਗੇ ਨੇ। ਜਿਹੜੀ ਭੈਣ ਨੂੰ ਚਾਹੀਦੇ ਹੋਏ ਦੱਸ ਦਿਓ। ਇਹ ਤੁਹਾਨੂੰ 500 ਚ ਮਿਲੂਗਾ। ਜਿਵੇਂ ਆਹ ਸਾਰੇ ਸੂਟਾਂ ਦੀ ਰੇਂਜ 600 ਰੁਪਈਆ ਨਾ, ਇਹ ਵਾਲੇ ਥੋੜਾ 500 ਦੇ ਵਿੱਚ ਤੁਹਾਨੂੰ ਮਿਲੂਗਾ। ਕੋਈ ਐਕਸਟਰਾ ਕੋਰੀਅਰ ਚਾਰਜੇਸ ਨਹੀਂ ਰਹੂਗਾ, ਕੁਛ ਨਹੀਂ। ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ ਤਾਂ ਫਟਾਫਟ ਲੈ ਲਿਓ ਸਕਰੀਨਸ਼ਾਟ। ਸਿੰਥੈਟਿਕ ਨਹੀਂ, 250 300 ਵਾਲਾ ਵੀ ਬਰੋਸ਼ਾ ਮਿਲਦਾ ਜੀ, ਉਹ ਆਪਾਂ ਨਹੀਂ ਲੈ ਕੇ ਆਉਂਦੇ, ਨਾ ਹੀ ਅਸੀਂ ਸੇਲ ਕਰਦੇ ਹਾਂ। ਅਸੀਂ ਘੱਟ ਸੇਲ ਕਰ ਲਾਂਗੇ, ਪਰ ਅਸੀਂ ਵਧੀਆ ਹੀ ਸੌਫਟ ਸਟੱਫ ਹੀ ਸੇਲ ਕਰਦੇ ਹਾਂ। ਸੋ ਇਹ ਤੁਹਾਨੂੰ 500 ਦੇ ਵਿੱਚ ਪਲੱਸ ਕੋਰੀਅਰ ਦੇ ਨਾਲ ਤੁਹਾਡੇ ਘਰ ਤੱਕ 500 ਦੇ ਵਿੱਚ ਹੀ ਪਹੁੰਚੂਗਾ। ਐਕਸਟਰਾ ਤੁਸੀਂ ਕੁਝ ਵੀ ਪੇ ਨਹੀਂ ਕਰਨਾ। ਇਹਦੇ ਵਿੱਚ ਸਾਡੇ ਕੋਲ ਦੋ ਕਲਰ ਨੇ, ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਤੁਸੀਂ ਜਿਹੜਾ ਮਰਜ਼ੀ ਆਪਣਾ ਕਲਰ ਲੈ ਸਕਦੇ ਹੋ, ਹਨਾ। ਬਹੁਤ ਸੋਹਣੇ ਕਲਰ ਨੇ, ਬਹੁਤ ਹੀ ਜ਼ਿਆਦਾ। ਆ ਲਓ, ਬਿਲਕੁਲ ਸੌਫਟ ਆ, ਬਿਲਕੁਲ ਹੀ ਬਟਰ ਕਾਟਨ ਵਾਂਗੂ ਨਹੀਂ ਜਿਹੜੀ ਬਟਰ ਕਾਟਨ ਹੁੰਦੀ ਆ, ਬਸ ਇਹ 'ਚ ਇਹ ਆ ਵੀ ਥੋੜਾ ਜਿਹਾ ਵਲ ਵਗੈਰਾ ਨਹੀਂ ਪੈਂਦੇ ਇਹ 'ਚ। ਜਿਵੇਂ ਪਿਓਰ ਕਾਟਨ 'ਚ ਵਲ ਪੈਂਦੇ, ਉਦਾਂ ਨਹੀਂ ਹੁੰਦੇ, ਬਟ ਸਟੱਫ ਬਿਲਕੁਲ ਸੌਫਟ ਆ, ਲੜਨ ਵਾਲਾ ਕੁਝ ਵੀ ਨਹੀਂ ਹੈਗਾ ਫੈਬਰਿਕ ਦੇ ਵਿੱਚ। ਤੇ ਇੱਕ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਪਿਓਰ ਖਾਦੀ। ਇਹ ਖਾਦੀ ਲੇਲਣ ਆ, ਬਹੁਤ ਸੋਹਣਾ ਸਟੱਫ ਆ। ਜੇ ਕਿਸੇ ਭੈਣ ਨੇ ਕੋਈ ਡਿਜ਼ਾਈਨਿੰਗ ਕਰਕੇ ਸੂਟ ਰੈਡੀ ਕਰਨੇ ਆ ਹਨਾ, ਜਾਂ ਵਾਈਟ ਸਲਵਾਰਾਂ ਨਾਲ ਜਸਟ ਕੁੜਤੀਆਂ ਰੈਡੀ ਕਰਨੀਆਂ ਨੇ, ਤਾਂ ਵੀ ਇਹ ਸਟੱਫ ਬਹੁਤ ਸੋਹਣਾ, ਬਹੁਤ ਪਿਆਰਾ। ਸੋ ਇਹਦੇ ਵਿੱਚ ਤੁਹਾਨੂੰ ਇੱਕ ਬਲੈਕ ਕਲਰ ਮਿਲ ਜੂਗਾ, ਇੱਕ ਮਿਲ ਜੂਗਾ ਵਾਈਟ। ਆਹਾ, ਇਹ ਤਾਂ ਆਪਣੇ ਕੋਲ ਦੋਨੇ ਸੇਮ ਹੀ ਆ, ਇਹਦੇ ਵਿੱਚ ਬਲੈਕ ਵੀ ਆਇਆ ਸੀ।
ਬਲੈਕ ਹੀ ਹੈ।
ਇੱਕ ਬਲੈਕ ਵੀ ਮਿਲ ਜੂਗਾ, ਜਿਹੜੀ ਭੈਣ ਨੂੰ ਚਾਹੀਦਾ ਹੋਇਆ ਤੁਸੀਂ ਲੈ ਲਿਓ।
ਹੈ ਨਹੀਂ।
ਉਹ ਨਹੀਂ ਪਿਆ, ਤੁਸੀਂ ਸਾਡੇ ਤੋਂ ਪਿਕ ਮੰਗਵਾ ਲਿਓ, ਅਸੀਂ ਤੁਹਾਨੂੰ ਸੈਂਡ ਕਰ ਦਾਂਗੇ। ਜਾਣੀ ਕਿ ਉਹਦੀ ਆਹ ਵਾਲੀ ਪ੍ਰਿੰਟਿੰਗ ਜਿਹੜੀ ਇਹਦੇ ਵਿੱਚ ਤੁਹਾਨੂੰ ਮੈਰੂਨੀ ਰੈੱਡ ਜੀ ਦਿਖ ਰਹੀ ਆ ਨਾ, ਇਹ ਬਲੈਕ ਰਹੂਗੀ। ਬੇਸ ਉਹਦਾ ਵੀ ਵਾਈਟ ਹੀ ਰਹੂਗਾ ਤੇ ਜਿਵੇਂ ਉਹਦਾ ਬੇਸ ਬਲੈਕ ਰਹੂਗਾ, ਬੇਸ ਉਹਦਾ ਬਲੈਕ ਆ, ਪ੍ਰਿੰਟਿੰਗ ਉਹ ਤੇ ਵਾਈਟ ਆਊਗੀ। ਉਹ ਵਾਲਾ ਪੀਸ ਚੱਕ ਕੇ ਦਿਖਾ ਦੇ। ਇਹਦਾ ਬੇਸ ਵਾਈਟ ਰਹੂਗਾ ਤੇ ਮੈਰੂਨੀ ਜੀ ਪ੍ਰਿੰਟਿੰਗ ਆ। ਇਹ ਪਿਓਰ ਖਾਦੀ ਲੇਲਣ ਆ, ਪਿਓਰ ਦੇ ਵਿੱਚ ਵਧੀਆ ਵਾਲਾ ਜਿਹੜਾ ਆਪਾਂ ਖਾਦੀ ਦਾ ਬੇਸ ਕਹਿ ਦਈਏ ਨਾ, ਉਹ ਵਾਲਾ ਬੇਸ ਆ ਇਹਦਾ। ਹਜ਼ਾਰ ਹਜ਼ਾਰ ਦੇ ਸੂਟ ਆਰਾਮ ਦੇ ਨਾਲ, 700 800 ਦੇ ਆਰਾਮ ਦੇ ਨਾਲ ਵਿਕਦੇ ਆ, ਪਰ ਇਹਨਾਂ ਦੀ ਪ੍ਰਾਈਸ ਤੁਹਾਨੂੰ ਸੇਮ ਮਿਲੂਗੀ 600 ਦੇ ਵਿੱਚ ਹੀ। ਜਿਵੇਂ ਆਪਾਂ 600 ਵਾਲੇ ਸੂਟ ਜਿਹੜੇ ਪਾਏ ਆ ਨਾ, ਉਹਨਾਂ ਦੇ ਨਾਲ ਸੇਮ ਉਹੀ ਰੇਟ ਦੇ ਵਿੱਚ ਆਊਗਾ, ਕਿਉਂਕਿ ਇਹ ਆਪਣੇ ਕੋਲ ਲੋਟ 'ਚ ਆਇਆ ਵਾ। ਤੇ ਇਹਦੇ ਕਲਰ ਡਿਜ਼ਾਈਨ ਹਜੇ ਆਪਣੇ ਕੋਲ ਦੋ ਹੀ ਆਏ ਨੇ, ਦੋ ਕਲਰਾਂ ਦੇ ਆਪਾਂ ਥਾਨ ਚੱਕੇ ਸੀਗੇ। ਅੱਗੇ ਅੱਗੇ ਜਿਵੇਂ ਰਿਕੁਆਇਰ ਹੋਊਗੀ ਤਾਂ ਆਪਾਂ ਹੋਰ ਕਲਰ ਵੀ ਇਹਦੇ ਵਿੱਚ ਐਡ ਆਨ ਕਰਾਂਗੇ, ਯਾਨੀ ਕਿ ਦੋ ਕਲਰ ਇਹਦੇ ਆਪਣੇ ਕੋਲ ਅਵੇਲੇਬਲ ਹੈਗੇ ਨੇ। ਠੀਕ ਹੈ ਜੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੇ ਹੋਣਗੇ। ਕੁਝ ਕੁ ਪ੍ਰਿੰਟ ਆਪਾਂ ਜਿਹੜੇ ਲੈ ਕੇ ਆਏ ਆ, ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਲੱਗਿਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।